4 ਦਿਨ Hazoor sahib 'ਚ ਟਿਕਾਣੇ ਕਰਨ ਤੋਂ ਬਾਅਦ ਅੱਜ ਆਪਾਂ ਵਾਪਸੀ ਦੇ ਚਾਲੇ ਪਾ ਰਹੇ ਹਾਂ। ਤੇ ਅੱਜ ਸਵੇਰ ਆਪਾਂ ਗੋਦਾਵਰੀ ਵਿੱਚੋਂ ਗਾਗਰ ਭਰਨ ਦੀ ਜਿਹੜੀ ਰਵਾਇਤ ਹੈ, ਚੱਲੀ ਆ ਰਹੀ ਹੈ ਗੁਰੂ ਮਹਾਰਾਜ ਦੇ ਵੇਲੇ ਤੋਂ, ਤੇ ਤਖਤ ਨੂੰ ਇਸ਼ਨਾਨ ਕਰਾਇਆ ਜਾਂਦਾ ਗੋਦਾਵਰੀ ਚੋਂ ਗਾਗਰ ਭਰ ਕੇ ਲੈ ਕੇ, ਤੇ ਗਾਗਰੀ ਸਿੰਘ ਉਹਦੇ ਦਰਸ਼ਨ ਕੀਤੇ। ਉਸ ਤੋਂ ਬਾਅਦ ਦਰਸ਼ਨ ਮੇਲੇ Hazoor sahib ਸੱਚਖੰਡ ਦੇ ਕੀਤੇ, ਗੁਰੂ ਦੀਆਂ ਦਾਤਾਂ ਪ੍ਰਾਪਤ ਕੀਤੀਆਂ, ਬੜਮੁੱਲੀਆਂ ਦਾਤਾਂ ਪ੍ਰਾਪਤ ਕੀਤੀਆਂ। ਤੇ ਅੱਜ ਹੁਣ ਵਾਪਸੀ ਆਪਾਂ ਕਰਾਂਗੇ। ਇੱਥੋਂ ਹੰਗੋਲੀ ਜਾਵਾਂਗੇ, ਨਰਸੀ ਨਾਮਦੇਵ ਦੇ ਗੁਰੂ ਘਰ, ਤੇ ਜਿੱਥੇ ਬਾਬਾ ਨਾਮਦੇਵ ਜੀ ਦਾ ਉਹ ਮੰਦਿਰ ਹੈ ਜਿਹੜਾ ਘੁੰਮ ਗਿਆ ਸੀ। ਤੇ ਉਸ ਤੋਂ ਬਾਅਦ ਅੱਗੇ ਹੰਗੋਲੀ, ਹੰਗੋਲੀ ਤੋਂ ਅੱਗੇ ਅਕੋਲਾ, ਜਿੱਥੋਂ ਤੱਕ ਜਾ ਸਕੇ, ਫਿਰ ਅੱਜ ਟਿਕਾਣਾ ਕਰਾਂਗੇ। ਜੁੜੇ ਰਹੋ ਵੀਡੀਓ ਨੂੰ। ਪੁਰਾਣੀਆਂ ਵੀਡੀਓ ਕਿਵੇਂ ਲੱਗ ਰਹੀਆਂ, ਲਾਈਕ ਕਰਿਓ, ਸ਼ੇਅਰ ਕਰਕੇ ਉਹਨਾਂ ਨੂੰ ਹੋਰ ਅੱਗੇ ਵਧਾਇਓ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੱਲੀਏ ਸਫ਼ਰਾਂ ਦੇ ਨਾਲ, ਆ ਜਾਓ।
ਮੂੰਹਾਂ ਤੇ ਵੱਜਦੇ ਮੜਾਸੇ ਦੱਸਦੇ ਆ ਵੀ ਸਿੰਘ ਤਿਆਰ ਬਰ ਤਿਆਰ ਹੈ ਗਾਂਹ ਨੂੰ ਤੁਰਨ। ਕਿਆ ਬਾਤ ਹੈ। ਸਮਾਨ ਅਸੀਂ ਲੱਦ ਲਿਆ ਤੇ ਹੁਣ ਇੱਥੋਂ ਅਸੀਂ ਚਾਲੇ ਪਾਉਣ ਨੂੰ ਪੂਰੇ ਤਿਆਰ ਹਾਂ। ਬੱਦਲਵਾਈ ਫੇਰ ਉਵੇਂ ਹੋ ਗਈ ਜਿਵੇਂ ਆਪਾਂ ਨੂੰ ਆਉਂਦਿਆਂ ਨੂੰ ਸੀਗੀ, ਹਲਕੀ ਹਲਕੀ। ਸ਼੍ਰੀਮਾਨ ਸੰਤ ਬਾਬਾ ਆਤਮਾ ਸਿੰਘ ਜੀ ਯਾਤਰੀ ਨਿਵਾਸ, ਪੁਰਾਣੇ ਯਾਤਰੀ ਨਿਵਾਸ ਹੈ ਇਹ। ਉਹ 1999 ਦਾ ਬਣਿਆ ਹੋਇਆ ਯਾਤਰੀ ਨਿਵਾਸ ਹੈ। ਦਿੱਖ ਸੋਹਣੀ ਇਹਦੀ। ਆਹ ਦੇਖੋ। ਇੱਧਰ ਬਾਬਾ ਜਿਹੜੇ ਹੁਣ ਸੇਵਾ ਸੰਭਾਲਦੇ ਨੇ, ਉਹਨਾਂ ਦਾ ਨਿਵਾਸ ਸਥਾਨ ਹੈ ਬਾਬਾ ਨਰਿੰਦਰ ਸਿੰਘ ਜੀ। ਸਾਹਮਣੇ ਜਿਹੜੇ ਹੈਗੇ ਉਹ ਵੀ ਜਿਹੜੀ ਦਰਸ਼ਨੀ ਇਮਾਰਤ ਹੈ ਪੂਰੀ ਸੋਹਣੀ। ਇੱਥੇ ਆਪਾਂ ਰਹੇ ਸੀ ਬਾਬਾ ਬੁੱਢਾ ਜੀ ਯਾਤਰੀ ਨਿਵਾਸ। ਚਲਿਏ ਸਿੰਘੋ। ਮਾਰੋ ਸੈਲਫ। ਵਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਸਰਬ ਕਲਾ ਭਰਪੂਰ, ਜ਼ਾਹਰਾ ਜ਼ਹੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਖ ਕੇ ਅਨੜ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿੱਤ ਆਵੇ, ਨਾਮ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛੀਆਂ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੱਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਉੱਚੀ, ਮਤ ਪੱਧਰ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਸੱਚੇ ਪਿਤਾ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ।
ਇਹ ਵਿਛੋੜਿਆ ਗਿਆ ਹੈ, ਤਿੰਨਾਂ ਦੇ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੀ ਮਿਹਰ ਸਦਕਾ ਸੱਚਖੰਡ ਸ੍ਰੀ Hazoor ਸਾਹਿਬ ਦੀ ਯਾਤਰਾ ਦਾ ਪੜਾਅ ਸੰਪੂਰਨ ਹੋਇਆ। ਅੱਗੇ ਦੀ ਯਾਤਰਾ ਸਫਲੀ ਕਰਨੀ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਦੀ ਆਪ ਦੀਆਂ ਲੱਖ ਅਪਾਰ ਬੇਅੰਤ ਕਿਰਪਾਵਾਂ ਹੋਈਆਂ ਨੇ। ਆਪ ਜੀ ਦੇ ਬੱਚਿਆਂ ਤੇ ਰਹਿਮ ਹੋਇਆ, ਰਹਿਮਤ ਭਰਿਆ, ਮਿਹਰ ਭਰਿਆ ਹੱਥ ਰੱਖਿਆ ਆਪ ਜੀ ਨੇ, ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਯਾਤਰਾ ਸਫਲ ਕੀਤੀ ਹੈ। ਅੱਗੇ ਤੋਂ ਵੀ ਇਸੇ ਤਰ੍ਹਾਂ ਦੀ ਯਾਤਰਾਵਾਂ ਕਰਨ ਦਾ ਬਲ ਬਖਸ਼ਣਾ, ਕਰਵਾਉਂਦੇ ਰਹਿਣਾ ਮਹਾਰਾਜ। ਵਿਸ਼ੇ ਵਿਕਾਰਾਂ ਤੋਂ ਦੂਰ ਰੱਖਣਾ, ਕਾਮ ਕ੍ਰੋਧ ਲੋਭ ਮੋਹ ਤੋਂ ਬਚਾਈ ਰੱਖਣਾ, ਸਦਾ ਖਾਲਸੇ ਦੇ ਅੰਗ ਸੰਗ ਰਹਿਣਾ, ਚੜ੍ਹਦੀ ਕਲਾ ਬਖਸ਼ਣੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਸੱਦਾ ਘੱਲਿਓ ਫੇਰ।
ਦਰਸ਼ਨ ਮੇਲੇ ਕਰਦੇ ਕਰਾਉਂਦੇ ਰਹੋ ਬਾਬਿਓ।
ਹਾਂਜੀ, ਦਰਸ਼ਨ ਦਿੰਦੇ ਰਹੋ, ਦਰਸ਼ਨ ਦਿੰਦੇ ਰਹੋ। ਬੋਲੇ। ਇਹ ਜੀ ਨਰਸੀ ਨਾਮਦੇਵ ਦਾ ਮੰਦਿਰ, ਇਹ ਮੰਦਿਰ ਬਣਿਆ ਭਗਤ ਨਾਮਦੇਵ ਦੀ ਯਾਦ ਦੇ ਵਿੱਚ, ਪਰ ਜਿਹੜਾ ਮੰਦਿਰ ਘੁੰਮਿਆ ਸੀਗਾ ਭਗਤ ਨਾਮਦੇਵ ਨੂੰ ਜਦੋਂ ਪੰਡਤਾਂ ਨੇ ਮੰਦਿਰ ਜਾਣ ਦੀ ਆਗਿਆ ਦਿੱਤੀ, ਕਿਉਂਕਿ ਭਗਤ ਨਾਮਦੇਵ ਛੋਟੀ ਜਾਤ ਦੇ ਸੀਗੇ ਤੇ ਮਹਾਰਾਜ ਨੇ ਵਡਿਆਈਆਂ ਦਿੱਤੀਆਂ, ਭਾਈ ਜਾਤਾਂ ਪਾਤਾਂ ਖਤਮ ਕਰਕੇ ਨੀਵਿਆਂ ਨੂੰ ਉੱਚੇ ਕੀਤਾ। ਸੋ ਉਹਨਾਂ ਨੂੰ ਜਦੋਂ ਅੰਦਰ ਨਹੀਂ ਵੜਨ ਦਿੱਤਾ ਤਾਂ ਉਹ ਪਿੱਛੇ ਬੈਠ ਕੇ, ਪੱਛਮ ਵਾਲੇ ਪਾਸੇ ਬੈਠ ਕੇ ਭਗਤੀ ਕਰਨ ਲੱਗ ਗਏ ਸੀਗੇ। ਤਾਂ ਜਦੋਂ ਜਿਵੇਂ ਜਿਵੇਂ ਭਗਤੀ ਕਰਦੇ ਗਏ ਤੇ ਜਿਹੜਾ ਮੰਦਿਰ ਦਾ ਮੂੰਹ ਆ ਉਹ ਘੁੰਮ ਗਿਆ ਸੀਗਾ। ਤੇ ਆਪਣੇ ਸ਼ਬਦ ਵੀ ਆਉਂਦਾ ਇਹ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੇ ਦੇਹੁਰਾ ਫਿਰੇ। ਦੇਹੁਰਾ ਮਤਲਬ ਅੰਦਰ। ਸੋ ਇਹਦਾ ਜੇ ਮੈਟਾਫਰ ਲਈਏ ਤਾਂ ਉਹ ਮਨ ਵੀ ਹੁੰਦਾ ਵੀ ਮਨ ਫਿਰ ਜਾਂਦਾ ਹਨਾ, ਤੇ ਜੇ ਆਪਾਂ ਇਹਨੂੰ ਫਿਜ਼ੀਕਲੀ ਲਈਏ ਤਾਂ ਉਹਦਾ ਮਤਲਬ ਮੰਦਰ ਫਿਰ ਜਾਂਦਾ, ਠੀਕ ਹੈ ਜੀ। ਸੋ ਇਹ ਮੰਦਰ ਨਹੀਂ ਅਸੀਂ, ਇਸ ਮੰਦਰ 'ਚ ਅਸੀਂ ਗਲਤੀ ਨਾਲ ਆ ਗਏ। ਚਲੋ ਇੱਥੇ ਭਗਤ ਨਾਮਦੇਵ ਜੀ ਦੀ ਯਾਦ 'ਚ ਬਣਿਆ ਗੁਰੂ ਘਰ ਹੈ, ਉਹਦੇ ਦਰਸ਼ਨ ਮੇਲੇ ਕਰਦੇ ਹਾਂ ਤੇ ਉਸ ਤੋਂ ਅੱਗੇ ਵੱਧਦੇ ਹਾਂ ਆਪਾਂ ਅਕੋਲੇ ਵੱਲ ਨੂੰ। ਉਹ ਪਿੱਛੇ ਆ ਔਡਾ, ਉਹ ਵੀ ਨੰਦੇੜ ਤੋਂ ਰਸਤੇ ਦੇ ਵਿੱਚ ਆਉਂਦਾ, ਪਰ ਉਹ ਸਾਨੂੰ ਖਿਆਲ ਨਹੀਂ ਸੀਗਾ ਉਹਦਾ, ਉੱਕ ਗਏ ਸੀ ਖਿਆਲ ਤੋਂ, ਕਹਿ ਦਈਏ ਅਸੀਂ ਧਿਆਨ ਨਹੀਂ ਮਾਰਿਆ ਹੈਗਾ। ਇੰਨੀਆਂ ਕੂਨਤਾਈਆਂ ਮਾਫ। ਤੇ ਆ ਸਾਹਮਣੇ ਭਗਤ ਨਾਮਦੇਵ ਜੀ ਦੀ ਯਾਦ 'ਚ ਬਣਿਆ ਮੰਦਰ। ਠੀਕ ਹੈ ਬਾਬਾ ਜੀ।
ਉੱਥੋਂ ਆ ਕੇ ਉਹ ਦੂਜੀ ਰੋਡ ਆਉਂਦੇ, ਆਪਾਂ ਵੱਡੀ ਰੋਡ ਪੈ ਗਏ, ਇਹ ਛੋਟੀ ਰੋਡ ਆ ਗਈ ਉੱਥੋਂ ਵਿੱਚੋਂ ਵਿੱਚ ਵਿੱਚ ਵਿੱਚ।
ਹਾਂ, ਉਹ ਪਹਿਲਾਂ ਮੰਦਰ ਵੇਖ ਕੇ ਫਿਰ ਇੱਥੇ ਆਉਂਦੇ ਆ।
ਤੇ ਇਹ ਫੇਰ ਉਹ ਹਾਂ ਰੱਖੀ
ਮੈਨੂੰ ਐ ਲੱਗੀ ਜਾਵੇ
ਵੱਡੀ ਰੋਡ ਚੱਕ ਦਾ ਮੂੰਹ ਪੈ
ਮੈਂ ਕਿਹਾ ਵੀ ਆਪਾਂ ਮੈਂ ਗਿਆ ਤਾਂ ਸੀ ਮੰਦਰ ਦੇਖਿਆ ਸੀ, ਮੈਂ ਕਿਹਾ ਉਹੀ ਹੈ ਨੇੜੇ ਫਿਰ, ਪਰ ਐ ਨਹੀਂ ਪਤਾ ਵੀ ਦੂਰ ਆ ਉਹ। ਸੋ ਭਾਈ ਉਹ ਜਿਹੜਾ ਮੰਦਰ ਹੈ ਉਹ ਇੱਕ ਜੋਤਿਰਲਿੰਗ ਹੈ।
ਅਧੂਰੀ ਨਾਲ ਤੇ ਹਮੇਸ਼ਾ ਖਤਰਨਾਕ ਹੁੰਦਾ ਉੱਥੇ, ਅਧੂਰੀ ਨਾਲ ਤੇ ਖਤਰਨਾਕ ਹੁੰਦਾ।
ਹੈਂ, ਅਧੂਰੀ ਨਹੀਂ ਸੀ, ਉਹ ਧਿਆਨ ਚੁੱਕ ਗਿਆ। ਉਹ ਜੋਤਿਰਲਿੰਗ ਆ ਬਈ ਉੱਥੇ ਇੱਕ ਅੱਠਵਾਂ ਜੋਤਿਰਲਿੰਗ, ਉਹ ਬਤਾ ਰਹੀ ਸੀ ਨਾ ਮੈਡਮ।
ਓਕੇ ਆ। ਸਹੀ ਗੱਲ, ਉਹਨੇ ਕਿਹਾ ਸੀ ਆਪਾਂ ਨੂੰ ਉੱਥੇ ਆਪਣਾ ਕੋਈ ਲਾਗਾ ਦੇ ਨਹੀਂ ਹੈਗਾ।
ਬਸ ਪੱਕਾ ਪੂਰਾ ਹੋ ਗਿਆ। ਤੇ ਭਾਈ ਉਹ ਸੰਗਤਾਂ ਜਿਹੜੀਆਂ ਹੈਗੀਆਂ ਟਰੈਵਲ ਸਾਰੇ Hazoor sahib ਤੋਂ ਆਉਂਦੇ ਆ ਜੀ।
ਬਾਬਾ ਚਿਪਸ ਬਾਹਲੇ ਦੇ ਦੇ ਯਾਰ
ਖੁੱਲੇ ਲਿਆ ਬਾਬਾ,
ਆ ਗਈ ਯਾਰ ਵੀ ਬਾਹਲੀ ਘੈਂਟ ਜੀ ਯਾਰ। ਫੜ ਗਏ ਹੈਗੇ
ਕੀ ਲੈ ਕੇ ਆਇਆ?
ਖਾ ਕੇ ਦੇਖ ਲੈ ਬਾਬਾ ਪਹਿਲਾਂ।
ਮਠਿਆਈ।
ਪੂਰੀ ਵੀ ਦੇਈ ਵਿੱਚੋਂ ਮਾੜੀ ਜੀ।
ਉਹ ਆ ਹਨਾ ਖੋਈ ਮਲਾਈ ਖੋਆ।
ਮਾਹੀ
ਪੈਸੇ ਮੋੜ ਭਾਈ, ਖਜ਼ਾਨੇ 'ਚ ਪਾਉਣੇ ਆ ਪੈਸੇ ਮੋੜ।
50 ਵੱਧ ਲੱਗ ਗਏ, 50 ਵੱਧ ਲੱਗ ਗਏ ਬਾਬਾ।
ਹਾਂ ਹੋਰ ਮੈਂ ਗਿਆ ਪੈਸੇ।
ਹੋਰ ਮੰਗੀ ਜਾਂਦਾ ਜਾ ਭਰਾਵਾ, ਦੇ ਦਿੰਦੇ ਆ, ਕੋਈ ਨਹੀਂ।
ਹਾਂ ਵੀ ਲਿਆਏ।
ਸ਼੍ਰੋਮਣੀ ਭਗਤ ਨਾਮਦੇਵ, ਇਹ ਹੈ ਜੀ ਭਗਤ ਨਾਮਦੇਵ ਦੀ ਯਾਦ ਵਿੱਚ ਬਣਿਆ ਗੁਰੂ ਘਰ, ਕਰੋ ਦਰਸ਼ਨ।
ਉਹ ਮੈਨੂੰ ਲੱਗਦਾ ਕਮਰੇ ਵੀ ਦਿੰਦੇ ਆ, ਕਮਰੇ ਵੀ ਮਿਲਦੇ ਆ। ਗੌਰਾਣੀ ਨਸਲ ਦੇ ਬਲਦ ਭਾਈ, ਜਿਵੇਂ ਆਪਣੇ ਨਗੌਰੀ ਹੈ ਜਾਂ ਉਹ ਕਹਿੰਦਾ ਸੀਗਾ, ਕਿਹੜੀ ਕਹਿੰਦਾ ਆਪਾਂ ਨੂੰ ਬਾਈ?
ਗੌਰਾਨੀ। ਮੋਰਾ।
ਮੋਹਰਾ, ਜਿਵੇਂ ਤੁਹਾਡੇ ਮੋਹਰਾ ਕਹਿੰਦਾ ਭਾਈ, ਇਹ ਗੌਰਾਣੀ ਹੈ। ਪੁੱਛੀਏ ਕੀ ਲੱਗ ਰਿਹਾ ਇਹ?
ਮੋਰਾ।
ਇੱਕ ਮਿੰਟ
ਮੋਰਾ।
ਬਾਈ ਨੂੰ ਪੁੱਛੀਏ ਕੀ ਸੀ ਇਹ, ਕਰੀ ਮਾੜਾ ਨੇੜੇ, ਪੁਲਿਸ ਵਾਲੇ ਦੇ ਪੁੱਛੀ ਨੇੜੇ, ਪੁੱਛ ਲਈ ਕੀ ਚੱਲ ਰਿਹਾ ਇਹ।
ਹਾਂ, ਕੀ ਕਰਨਾ ਹੈ? क्या क्या चल रहा है ये?
ਮੇਲਾ ਚੱਲ ਰਿਹਾ, ਤਿਉਹਾਰ, ਫੈਸਟੀਵਲ। ਇਹ ਤਿਉਹਾਰ ਆ ਭਾਈ Maharashtra ਦਾ, ਪਸ਼ੂਆਂ ਦੇ ਨਾਲ ਸੰਬੰਧਿਤ, ਖਾਸ ਤੌਰ ਤੇ ਮੈਨੂੰ ਲੱਗਦਾ ਬਲਦਾਂ ਦੇ ਨਾਲ ਸੰਬੰਧਿਤ ਤਿਉਹਾਰ ਹੈ ਇਹ।
Maharashtra.
ਗੁਰੂ ਨਾਨਕ ਦੇਵ ਜੀ ਦਾ ਬਲਦ ਹੈ ਸੁਰੇਸ਼ ਸਿੰਘ ਖਾਲਸਾ ਦੇ ਕਹਿਣ ਨੂੰ, ਇਹ ਹੈ ਗੁਰੂ ਨਾਨਕ ਦੇਵ ਜੀ ਦਾ ਬਲਦ। ਉਹ ਉੱਥੇ ਲੱਗਦਾ ਭਾਈ ਮੇਲਾ ਇਹਨਾਂ ਦੇ, ਉਹ ਦੂਰ ਮੰਦਿਰ ਹੈ ਗੌਰਾਣੀ, ਗੌਰਾਣੀ ਬਲਦਾਂ ਦਾ। ਵਾਸ਼ਮ ਦੇ ਕੋਲੇ ਆ ਕੇ ਹਲਕੀ ਹਲਕੀ ਜਿਹੜੀ ਹੈਗੀ ਕਣੀ ਡਿੱਗਣ ਲੱਗ ਪਈ ਹੈ। ਸਾਨੂੰ ਮਿਲ ਗਿਆ ਆਸਰਾ। ਜਿਹੜੀਆਂ ਕਣੀਆਂ ਹੈਗੀਆਂ ਵੀ ਤੇਜ਼ ਨਾ ਹੋ ਜਾਣ, ਇਸ ਕਰਕੇ ਅਸੀਂ ਇੱਥੇ ਭਾਈ ਰੋਕ ਲਏ।
ਮੈਂ ਤਾਂ ਸੁੱਕੇ ਪਿਤਾ ਨੇ ਜਾਂਦੇ ਹੀ ਭਿਉਂ ਦਿੱਤਾ ਏ।
ਹਾਂ
ਮਹਾਰਾਜ ਕਹਿੰਦੇ ਤੁਸੀਂ ਚੱਲੇ ਤਾਂ ਹੋ, ਇਸ਼ਨਾਨ ਪਾਣੀ ਕਰਕੇ ਹੀ ਚੱਲੋ ਮੇਰੇ ਪਿਆਰਿਓ।
ਲਓ ਬਾਬਾ ਜੀ,
ਧਰਤੀ ਧਰਤੀ ਫਟ ਗਈ, ਮਨ ਹਟ ਗਿਆ ਹੋਵੇ ਮੀਂਹ ਯਾਰ।
ਧਰਤੀ ਨਹੀਂ ਫਟੀ,
ਬੱਦਲ ਹੀ ਫਟ ਗਿਆ ਏ ਬਾਬਾ ਜੀ, ਧਰਤੀ ਨਹੀਂ ਫਟੀ।
ਤੁਹਾਡਾ ਭਲਾ ਹੋ ਜਾ।
ਚਲ ਬੋਲ ਨਾ ਫਾੜ ਭਰਾਵਾ।
Maharashtra ਦਾ ਸ਼ਹਿਰ ਅਕੋਲਾ ਤੇ ਸ਼ਹਿਰ ਅਕੋਲਾ ਦੇ ਗੁਰੂ ਘਰ ਦੀ ਲੰਗਰ ਹਾਲ। ਲੰਗਰ ਹਾਲ ਦੇ ਵਿੱਚ ਆਪਾਂ ਨੂੰ ਜਗ੍ਹਾ ਮਿਲ ਗਈ ਹੈ ਤੇ ਆਪਾਂ ਇੱਥੇ ਅੱਜ ਰਾਤ ਦਾ ਟਿਕਾਣਾ ਕੀਤਾ ਹੈਗਾ। ਕੱਲ੍ਹ ਸੁਬਾਹ ਸਮਾਗਮ ਅਤੇ ਸਮਾਗਮ ਦੀਆਂ ਤਿਆਰੀਆਂ ਕਰੀ ਜਾਂਦੇ ਆ। ਤੇ ਲੰਗਰ ਵਾਸਤੇ ਕਹਿੰਦੇ ਤੁਹਾਨੂੰ ਛਕਾਵਾਂਗੇ ਲੰਗਰ, ਤੇ ਪਰੇ ਹੈਗੇ ਆ ਇਹਨਾਂ ਦੇ ਪ੍ਰਬੰਧਕ। ਜਿਵੇਂ ਕਿ ਆਪਾਂ ਨੂੰ ਪਤਾ ਵੀ ਆਪਾਂ Maharashtra ਦੇ ਸ਼ਹਿਰ 'ਚ ਬੈਠੇ ਹਾਂ, ਤਾਂ ਦੋਨੇ ਭਾਸ਼ਾਵਾਂ 'ਚ ਫਰਕ ਦੇਖੋ ਤੁਸੀਂ। ਇੱਧਰਲੇ ਪਾਸੇ ਹਿੰਦੀ 'ਚ ਲਿਖਿਆ ਹੋਇਆ, ਮੰਦਰ ਪਰਿਸਰ ਮੇ ਪਾਨ ਗੁਟਕਾ ਪੁੜੀ ਖਾਣਾ ਮਨਾ ਹੈ, ਬੀੜੀ ਸਿਗਰਟ ਦਾ ਸੇਵਨ ਕਰਨਾ ਮਨਾ ਹੈ। ਇੱਧਰ ਮਰਾਠੀ ਭਾਸ਼ਾ, ਜਿਹੜੇ ਇਹਨਾਂ ਦੀ ਭਾਸ਼ਾ Maharashtra ਦੀ, ਮੰਦਰ ਪਰਿਸਰਾਤ ਪਾਨ ਗੁਟਕਾ ਪੁੜੀ ਖਾਓ ਨਹੀਂ, ਬੀੜੀ ਸਿਗਰਟ 'ਚ ਸੇਵਨ ਕਰੋ ਨਹੀਂ। ਫਰਕ ਬਹੁਤ ਹੈ। ਤਾਂ ਸਮਝ ਆਪਾਂ ਨੂੰ ਤਾਂ ਆਉਂਦੀ ਹੈ ਕਿਉਂਕਿ ਇੱਧਰਲੇ ਪਾਸੇ ਹਿੰਦੀ ਲਿਖਿਆ ਤਾਂ ਸਮਝ ਆਉਂਦੀ ਆਪਾਂ ਨੂੰ, ਉਹ ਨਹੀਂ ਸਮਝ ਆਉਂਦੀ ਗੀ। ਸੋ ਇਹਨਾਂ ਦੀ ਭਾਸ਼ਾ ਮਰਾਠੀ ਹੈ ਭਾਈ। ਤੇ ਸਾਹਮਣੇ ਜਿਹੜੇ ਸਿੰਘ ਸਾਹਿਬ ਬੈਠੇ ਹੈ, ਇਹ ਚੱਕਰਵਰਤੀ ਸਿੰਘ ਹੈ। ਇਹ ਦਿੱਲੀ ਤੋਂ ਚੱਲੇ ਹੋਏ ਹੈ, ਦਿੱਲੀ ਦੇ ਰਹਿਣ ਵਾਲੇ ਆ ਤੇ ਇਹ ਗੱਡੀ ਤੇ ਪਹਿਰਾ ਕਰ ਰਹੇ ਆ, Hazoor sahib ਤੋਂ ਵਾਪਸ ਚੱਲੇ ਹੁਣ।
ਚੱਕਰਵਰਤੀ ਸਿੰਘ ਆ ਬਈ।
ਹਾਂ, ਚੱਲਦੇ ਰਹਿੰਦੇ ਸਾਰੇ, ਮਤਲਬ ਮੇਲੇ ਵਗੈਰਾ ਵੇਖਦੇ ਆ।
ਨਾਲ ਭਚੰਗੀ ਆ ਜਮਾਂ।
ਨਾਲ ਭਚੰਗੀ ਉਹਨਾਂ ਦੇ ਬੈਠਾ।
ਪੜ੍ਹੀ ਜਾਂਦਾ।
ਅੱਛਾ,
ਆਪਣਾ ਸਵੇਰੇ 12 ਕੁ ਵਜੇ ਤੱਕ ਰਹਿਣਾ, ਚੱਲ ਜਾਣਾ।
ਕੀ ਲਿਖੀ ਜਾਂਦੇ ਹੋ? ਗਿਣਤੀ ਲਿਖੀ ਜਾਂਦੇ ਹੋ?
ਹਾਂ, ਗਿਣਤੀ ਲਿਖੀ।
ਠੀਕ ਹੈ, ਨਾਲ ਨਾਲ ਪੜ੍ਹਾਈ ਜਾਂਦੇ ਬਾਬਾ ਜੀ।